International hockey player Harbir Singh Sandhu Calgary ਆਏ ਹੋਏ ਸਨ ਤੇ ਇੱਥੇ ਆ ਕੇ ਉਹਨਾਂ ਨੇ ਨੌਜਵਾਨਾਂ ਦੇ ਲਈ ਖਾਸ ਤੌਰ ਤੇ ਇੱਕ ਕੈਂਪ ਲਾਇਆ। ਬਹੁਤ ਜਲਦ calgary ਦੇ ਵਿੱਚ ਉਹ ਫੀਲਡ ਹਾਕੀ ਅਕੈਡਮੀ ਖੋਲ੍ਹਣ ਜਾ ਰਹੇ ਨੇ। ਆ ਤੁਹਾਨੂੰ ਸੁਣਾਉਂਦੇ ਆ ਸਾਡੀ ਹਰਬੀਰ ਸਿੰਘ ਸੰਧੂ ਨਾਲ ਗੱਲਬਾਤ।
ਤੇ ਮੈਂ ਇੰਡੀਆ ਦੇ ਵਿੱਚ ਨੈਸ਼ਨਲ ਟੀਮ ਦੇ ਵਿੱਚ ਦੋ ਹਜ਼ਾਰ ਛੇ ਤੋਂ ਸਟਾਰਟ ਕੀਤਾ ਤੇ ਉਸ ਤੋਂ ਬਾਅਦ ਪਹਿਲਾਂ ਜੂਨੀਅਰ ਟੀਮ ਦੇ ਵਿੱਚ, then ਦੋ ਹਜ਼ਾਰ ਬਾਰਾਂ ਸੀਨੀਅਰ ਟੀਮ ਦੇ ਵਿੱਚ। ਫਸਟ ਟੂਰ ਮੇਰਾ South Africa series, then Asian Games, World Cup and ਉਸ ਤੋਂ ਬਾਅਦ ਜਿੰਨੇ ਵੀ ਇੰਟਰਨੈਸ਼ਨਲ ਟੂਰਨਾਮੈਂਟ ਆ, ਸਾਰੇ ਮੈਂ ਖੇਡਿਆ। ਐਕਚੁਅਲੀ ਮੈਂ ਤਿੰਨ ਸਾਲ ਪਹਿਲਾਂ ਇੱਥੇ ਆਇਆ ਸੀ ਤੇ ਆ ਕੇ ਮੈਂ ਦੇਖਿਆ ਕਿ ਇੱਥੇ ਕਾਫੀ ਬੱਚੇ ਹਾਕੀ ਦੇ ਨਾਲ ਜੁੜੇ ਆ। ਈਵਨ ਇੱਥੇ ਆਪਣੇ ਹਾਕੀ ਦੇ ਪੰਜ ਕਲੱਬ ਚੱਲ ਰਹੇ ਆ ਤੇ ਮੈਂ ਕਿੰਗਸ ਨਾਲ ਜੁਆਇਨ ਕੀਤਾ ਸੀ ਤੇ ਉਹਦੇ ਨਾਲ ਜੂਨੀਅਰ ਬੱਚਿਆਂ ਨੂੰ ਟ੍ਰੇਨਿੰਗ ਵੀ ਕਰਾ ਰਹੇ ਆ ਤੇ ਨਾਲ ਖੇਡ ਵੀ ਰਹੇ ਆ। ਇੱਥੇ ਨਵਾਂ ਪਲਾਨ ਲੈ ਕੇ ਆ ਰਹੇ ਆ ਕਿ ਮਤਲਬ ਫੀਲਡ ਹਾਕੀ ਅਕੈਡਮੀ ਬਣਾ ਰਹੇ ਆ ਅਸੀਂ ਤੇ ਉਹਦੇ ਲਈ ਅਸੀਂ ਤਿੰਨ ਜੁਲਾਈ ਤੋਂ ਲੈ ਕੇ ਸੱਤ ਜੁਲਾਈ ਤੱਕ ਕੈਂਪ ਜਿਹੜਾ ਖਾਲਸਾ ਸਕੂਲ ਦੇ ਵਿੱਚ ਉੱਥੇ ਲਗਾ ਰਹੇ ਹਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਉੱਥੇ ਬੱਚਿਆਂ ਦੀ ਰਜਿਸਟ੍ਰੇਸ਼ਨ ਕਰ ਰਹੇ ਹਾਂ, ਉਹਨਾਂ ਦੇ ਸਕਿੱਲ ਦੇਖ ਰਹੇ ਹਾਂ, ਫਿਰ ਉਹਨਾਂ ਦੀਆਂ ਸਪ੍ਰਿੰਟਸ, ਉਹਨਾਂ ਦਾ weight, height, ਇਹ ਸਾਰੀਆਂ ਚੀਜ਼ਾਂ ਦੇਖ ਕੇ ਤੇ ਉਸ ਤੋਂ ਬਾਅਦ ਰਜਿਸਟ੍ਰੇਸ਼ਨ ਜਦੋਂ ਹੋ ਗਈ, ਫਿਰ ਵੀਕ ਦੇ ਵਿੱਚ ਅਸੀਂ ਤਿੰਨ ਦਿਨ ਟ੍ਰੇਨਿੰਗ ਦਾ ਪਲਾਨ ਕਰਾਂਗੇ। ਸਮਰ ਦੇ ਵਿੱਚ ਤਾਂ ਆਊਟਡੋਰ ਹੀ ਚੱਲੂਗਾ, ਬਟ ਵਿੰਟਰ ਦੇ ਵਿੱਚ ਫਿਰ ਇਨਡੋਰ ਅਸੀਂ ਜੈਨਸਿਸ ਹੋ ਗਿਆ ਜਾਂ ਹੋਰ ਆਪਣੇ ਕੋਲ ਕਾਫੀ ਆਪਸ਼ਨਸ ਨੇ, ਫਿਰ ਬੱਚਿਆਂ ਨੂੰ ਉੱਥੇ ਬੁਲਾਵਾਂਗੇ। ਐਂ ਲੱਗ ਰਿਹਾ ਕਿ ਹੁਣ ਹਾਕੀ ਇੱਥੇ ਵੱਧ ਰਹੀ ਆ। ਬਹੁਤ ਜ਼ਿਆਦਾ ਪੇਰੈਂਟਸ ਆ ਜਿਹੜੇ ਮੇਰੇ ਨਾਲ ਗੱਲ ਕਰਦੇ ਆ। ਈਵਨ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਕੋਈ ਪ੍ਰੋਫੈਸ਼ਨਲ ਚੀਜ਼ ਸਟਾਰਟ ਕਰੋ ਕਿ ਜਿਹਦੇ ਨਾਲ ਸਾਡੇ ਬੱਚੇ ਜ਼ਿਆਦਾ ਜੁੜ ਸਕਣ ਹਾਕੀ ਨਾਲ। ਤੇ ਬਾਕੀ ਬੱਚਿਆਂ ਦੇ ਸਵਾਲ ਇਦਾਂ ਹੈ ਕਿ ਆਲਰੇਡੀ ਮੇਰੇ ਕੋਲ ਇਸ ਟਾਈਮ ਫਸਟ ਡੇ ਵੀਹ ਬੱਚੇ ਸੀਗੇ ਤੇ ਡੇ ਬਾਈ ਡੇ ਮਤਲਬ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਹਾਕੀ ਕੀ ਆ। ਟੈਲੈਂਟ ਇੱਥੇ ਬੱਚਿਆਂ ਦੇ ਵਿੱਚ ਬਹੁਤ ਆ। ਜਦੋਂ ਮੈਂ ਆ ਕੇ ਦੇਖਿਆ ਤਾਂ ਮੈਨੂੰ ਇਹੀ ਲੱਗਿਆ ਕਿ ਇਹਨਾਂ ਨੂੰ ਸਹੀ ਗਾਈਡੈਂਸ ਜੇ ਬੱਚਿਆਂ ਨੂੰ ਮਿਲੂਗੀ ਤੇ ਇਹ ਹੋਰ ਉੱਪਰ ਜਾ ਸਕਦੇ ਆ ਬੱਚੇ। ਮੈਂ ਸਾਰਿਆਂ ਤੋਂ ਵੱਡਾ ਪਹਿਲਾਂ ਤਾਂ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜੋ ਤੇ ਇੱਕ ਤਾਂ ਗਰਾਊਂਡ ਦੇ ਨਾਲ ਤੁਹਾਡੀਆਂ ਬੱਚੇ ਨਾਲ ਵੱਧ ਤੋਂ ਵੱਧ ਮੈਮਰੀਜ਼ ਬਣਨਗੀਆਂ। ਠੀਕ ਆ, ਪੈਸੇ ਤਾਂ ਆਪਾਂ ਬਹੁਤ ਕਮਾ ਲਏ, ਪਰ ਮੈਨੂੰ ਐਂ ਲੱਗਦਾ ਹੁਣ ਬੱਚੇ ਕਮਾਉਣ ਦਾ ਵੀ ਟਾਈਮ ਆ ਗਿਆ ਆਪਣੇ ਕੋਲ ਤੇ ਵੱਧ ਤੋਂ ਵੱਧ ਉਹਨਾਂ ਦੇ ਨਾਲ ਟਾਈਮ ਸਪੈਂਡ ਕਰੋ, ਗਰਾਊਂਡ ਲੈ ਕੇ ਆਓ ਬੱਚਿਆਂ ਨੂੰ। ਤੇ ਬਾਕੀ ਨਸ਼ਿਆਂ ਤੋਂ ਜਾਂ ਫੋਨ ਤੋਂ ਮੈਨੂੰ ਲੱਗਦਾ ਜੇ ਆਪਾਂ ਗੇਮ ਦੇ ਨਾਲ ਬੱਚਿਆਂ ਨੂੰ ਜੋੜਾਂਗੇ ਨਾ, ਤੇ ਇਹ ਚੀਜ਼ਾਂ ਤੋਂ ਵੀ ਬੱਚੇ ਦੂਰ ਹੋਣਗੇ ਤੇ ਸਹੀ ਆਦਤਾਂ ਵੀ ਪੈਣਗੀਆਂ ਉਹਨਾਂ ਨੂੰ ਤੇ ਸਟੱਡੀ ਵੱਲ ਵੀ। ਈਵਨ ਇੱਥੇ ਮੈਂ ਕਾਫੀ ਪੇਰੈਂਟਸ ਨੂੰ ਸੁਣਦਾ ਹਾਂ ਕਿ ਉਹ ਕਹਿੰਦੇ ਵੀ ਬੱਚੇ ਜੇ ਅਸੀਂ ਗੇਮ ਦੇ ਨਾਲ ਜੋੜਦੇ ਹਾਂ ਤੇ ਸਟੱਡੀ ਦੇ ਵਿੱਚ ਥੱਲੇ ਰਹਿ ਜਾਂਦੇ ਆ, ਪਰ ਮੈਂ ਇਹ ਚੀਜ਼ ਨਾਲ ਬਿਲਕੁਲ ਵੀ ਐਗਰੀ ਨਹੀਂ ਹੈਗਾ, ਕਿਉਂਕਿ ਜਿਹੜਾ ਬੱਚਾ ਐਕਟਿਵ ਹੋਊਗਾ ਸਪੋਰਟਸ ਦੇ ਵਿੱਚ, ਮੈਨੂੰ ਲੱਗਦਾ ਉਹਦਾ ਦਿਮਾਗ ਜ਼ਿਆਦਾ ਕੰਮ ਕਰਦਾ ਹੈ।
Red F M News Canada ਦੇ ਲਈ ਮੈਂ Shub Karman Singh Dhaliwal.